ਦੋ ਆਦਮੀ ਦੇ ਅਹ, ਘਰ ਹੀ ਜਿਹੜੇ ਫੜੇ ਆਡਿਟ ਕਰਨ ਦੇ, ਕੀ ਸਰ ਮਾਮਲਾ ਸੀਗਾ ਤਾਂ ਕਿਵੇਂ ਸ਼ਿਕਾਇਤ ਆਈ ਸਰ?
ਇਹ ਇਸ ਤਰ੍ਹਾਂ ਸੀ ਜੀ, ਪੰਜਾਬ ਸਰਕਾਰ ਵੱਲੋਂ ਜੋ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੇ ਤਹਿਤ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਦੇ ਹਦਾਇਤਾਂ ਤੇ ਸਰਦਾਰ ਗੁਰਮੀਤ ਸਿੰਘ ਜੀ ਐਸਐਸਪੀ ਵਿਜੀਲੈਂਸ ਰੇਂਜ ਫਿਰੋਜ਼ਪੁਰ ਦੀ ਰਹਿਨੁਮਾਈ 'ਚ ਅੱਜ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਵੱਲੋਂ ਟਰੈਪ ਕੀਤਾ ਗਿਆ, ਜਿਹਦੇ ਵਿੱਚ ਆਡਿਟ ਕਰਨ ਵਾਲੇ, ਜੋ ਸਾਲਾਨਾ ਆਡਿਟ ਹੁੰਦਾ ਹੈ, ਉਹਦੇ 'ਚ ਭਾਰਤੀ ਫੌਜ ਦੀ ਸਤਾਰਾਂ ਰਾਜਪੂਤ ਯੂਨਿਟ ਸੀ, ਉਹਦਾ ਆਡਿਟ ਚੱਲ ਰਿਹਾ ਸੀ। ਉਹਦੇ ਆਡਿਟ ਦੇ ਵਿੱਚ ਇਹ ਜਿਹੜੀ ਆਡਿਟ ਵਾਲੀ ਟੀਮ ਸੀ, ਇਹਨਾਂ ਦੇ ਵੱਲੋਂ ਉਹਨਾਂ ਕੋਲੋਂ ਡੇਢ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਕਿ ਤੁਹਾਡਾ ਅਸੀਂ ਆਡਿਟ ਫੇਰ ਕਰਾਂਗੇ ਜੇ ਸਾਨੂੰ ਤੁਸੀਂ ਡੇਢ ਲੱਖ ਦਿਓਗੇ ਤਾਂ। ਇਹਦੇ ਵਿੱਚ ਜਿਹੜੇ ਦੋ ਸੀ ਆਡੀਟਰ ਰੰਗੇ ਹੱਥੀਂ ਫੜੇ ਹੈ, ਇਹਨਾਂ ਦਾ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਇਹਨਾਂ ਦਾ ਸੌਦਾ ਹੁੰਦਾ ਹੈ ਤੇ ਇਹਦੇ 'ਚ ਸੂਬੇਦਾਰ ਸੀਗੇ ਜਿਹੜੇ ਇਹਨਾਂ ਦੇ, ਉਹਨਾਂ ਨੇ ਸਾਨੂੰ ਆ ਕੇ ਸ਼ਿਕਾਇਤ ਦਿੱਤੀ। ਬਕਾਇਦਾ ਉਹਨਾਂ ਨੇ ਰਿਕਾਰਡਿੰਗ ਇਹਨਾਂ ਦੇ ਕੀਤੀ ਹੋਈ ਸੀਗੀ। ਉਸ ਰਿਕਾਰਡਿੰਗ ਦੇ ਬੇਸ ਤੇ ਸਾਡੀ ਵਿਜੀਲੈਂਸ ਟੀਮ ਦੇ ਵੱਲੋਂ ਟਰੈਪ ਕੀਤਾ ਗਿਆ, ਜਿਹਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਰੁਪਏ ਅਸੀਂ ਇਹਨਾਂ ਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ, ਦੂਜੇ ਦਾ ਨਾਮ ਅਮਿਤ ਹੈ। ਇਹਨਾਂ ਦੋਨਾਂ ਨੂੰ ਅਸੀਂ ਫੜ ਕੇ ਲਿਆਏ ਹਾਂ ਤੇ ਇਸ ਤੋਂ ਇਲਾਵਾ ਜੋ ਵੀ ਹੋਰ ਅਧਿਕਾਰੀ ਕਰਮਚਾਰੀਆਂ ਦਾ ਕੋਈ ਰੋਲ ਨਜ਼ਰ ਆਏਗਾ, ਉਹ ਫਿਰ ਅੱਗੇ ਮੌਕੇ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹ ਆਡਿਟ ਸੀ ਜਿਹੜਾ, ਕਿਸ ਕਿਸ ਚੀਜ਼ ਦਾ ਆਡਿਟ ਜਿਹੜਾ ਕਰਨ ਦੇ ਇਹਨੇ ਪੈਸੇ ਮੰਗਦੇ ਸੀਗੇ?
ਇਹਦੇ 'ਚ ਆਡਿਟ ਵਿੱਚ ਜਿਵੇਂ ਹੁਣ ਆਰਮੀ ਦਾ ਜੋ ਸਮਾਨ ਖਰੀਦਣਾ, ਕੋਈ ਵੀ ਉਹਨਾਂ ਦੇ ਆਫਿਸ ਦਾ ਸਮਾਨ ਹੁੰਦਾ ਜਾਂ ਹੋਰ ਵੀ ਜੋ ਵੀ ਚੀਜ਼ਾਂ ਉਸ ਅ, ਸਰਕਾਰੀ ਪੈਸੇ ਦੀ ਜੋ ਵੀ ਆਪਾਂ ਵਰਤੋਂ ਕਰਦੇ ਹਾਂ, ਹਰੇਕ ਸਾਲ ਉਹਦਾ ਆਡਿਟ ਹੁੰਦਾ ਹੈ। ਉਹਦੀ ਉਹ ਟੀਮ ਆਉਂਦੀ ਹੈ, ਆਡਿਟ ਕਰਕੇ ਜਾਂਦੀ ਕਿ ਇਸ ਪੈਸੇ ਦੀ ਸਹੀ ਵਰਤੋਂ ਹੋਈ ਹੈ ਜਾਂ ਨਹੀਂ। ਇਹ ਉਸ ਜੋ ਸਾਰਾ ਸਮਾਨ ਹੁੰਦਾ ਹੈ ਆਰਮੀ ਦੇ ਜਿਹੜੇ ਚੌਦਾਂ ਅ, ਸਤਾਰਾਂ ਰਾਜਪੂਤ ਯੂਨਿਟ ਦਾ ਸੀਗਾ, ਇਹ ਉਹਦਾ ਆਡਿਟ ਸੀਗਾ।
ਇਹ ਸਰ ਰਹਿਣ ਵਾਲੇ ਫਿਰੋਜ਼ਪੁਰ ਦੇ ਜਾਂ ਪਾਸੇ ਦੇ?
ਨਹੀਂ, ਇਹ ਪਾਸੋਂ ਤੇ ਨਹੀਂ ਜੀ। ਇੱਕ ਇਹਨਾਂ ਚੋਂ ਆਡੀਟਰ ਜੋ ਅ, ਜਗਜੀਤ ਸਿੰਘ ਹੈ, ਉਹ ਅ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਦੂਜਾ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਰਾਜਸਥਾਨ ਦਾ।
ਸਰ, ਮਾਮਲਾ ਦਰਜ ਕਰ ਲਿੱਤਾ ਜੀ?
ਹਾਂਜੀ, ਬਿਲਕੁਲ, ਮਾਮਲਾ ਦਰਜ ਕਰਕੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।